Indian National Congress! Indian National Congress! Sardar Sukhjinder Singh Randhawa!
ਸੁਖਜਿੰਦਰ ਸਿੰਘ ਰੰਧਾਵਾ ਦੀ ਗੁਰਦਾਸਪੁਰ ਤੋਂ ਚੋਣ ਜਿੱਤਣ ਤੋਂ ਬਾਅਦ ਫਤਿਹਗੜ੍ਹ ਚੂੜੀਆਂ 'ਚ ਉਹਨਾਂ ਦੇ ਸਮਰਥਕਾਂ ਵੱਲੋਂ ਖੁਸ਼ੀ ਦਾ ਪ੍ਰਗਟਾਵਾ ਕਰਦਿਆਂ ਆਤਿਸ਼ਬਾਜ਼ੀ ਚਲਾਈ ਗਈ, ਲੱਡੂ ਵੰਡੇ ਅਤੇ ਢੋਲ ਨਾਲ ਭੰਗੜੇ ਪਾਏ ਗਏ। ਸੁਖਜਿੰਦਰ ਸਿੰਘ ਰੰਧਾਵਾ ਦੀ ਜਿੱਤਣ ਦੀ ਖਬਰ ਮਿਲਦਿਆਂ ਹੀ ਫਤਿਹਗੜ੍ਹ ਚੂੜੀਆਂ 'ਚ ਰੋਸ਼ਨ ਜੋਸਫ ਦੀ ਅਗਵਾਈ 'ਚ ਉਹਨਾਂ ਦੇ ਸਮਰਥਕਾਂ ਵੱਲੋਂ ਲੱਡੂ ਵੰਡੇ ਗਏ, ਆਤਿਸ਼ਬਾਜ਼ੀ ਚਲਾਈ ਗਈ ਅਤੇ ਇਸ ਮੌਕੇ ਸੁਖਜਿੰਦਰ ਸਿੰਘ ਰੰਧਾਵਾ ਦੀ ਜਿੱਤ ਤੋਂ ਬਾਅਦ ਰੋਸ਼ਨ ਜੋਸਫ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸੁਖਜਿੰਦਰ ਸਿੰਘ ਰੰਧਾਵਾ ਦੇ ਜਿੱਤਣ ਤੋਂ ਬਾਅਦ ਬਾਰਡਰ ਏਰੀਆ ਗੁਰਦਾਸਪੁਰ ਅਤੇ ਪੰਜਾਬ ਦੇ ਮਸਲਿਆਂ ਦੀ ਆਵਾਜ਼ ਸੁਖਜਿੰਦਰ ਸਿੰਘ ਰੰਧਾਵਾ ਸੈਂਟਰ ਸਰਕਾਰ 'ਚ ਉਠਾਉਣਗੇ ਅਤੇ ਉਹਨਾਂ ਨੂੰ ਹੱਲ ਕਰਾਉਣ ਦਾ ਯਤਨ ਕਰਨਗੇ। ਇਸ ਮੌਕੇ ਸੁਨੀਲ ਮਸੀਹ ਨੇ ਵੀ ਸੁਖਜਿੰਦਰ ਸਿੰਘ ਰੰਧਾਵਾ ਦੇ ਜਿੱਤਣ ਤੇ ਮੁਬਾਰਕਬਾਦ ਦਿੰਦੇ ਹੋਏ ਮਸੀਹ ਭਾਈਚਾਰੇ ਵੱਲੋਂ ਉਹਨਾਂ ਨੂੰ ਵਧਾਈਆਂ ਦਿੱਤੀਆਂ ਅਤੇ ਕਿਹਾ ਕਿ ਸੁਖਜਿੰਦਰ ਸਿੰਘ ਰੰਧਾਵਾ ਦੀ ਜਿੱਤ ਨਾਲ ਬਾਰਡਰ ਏਰੀਆ ਗੁਰਦਾਸਪੁਰ ਅਤੇ ਪੰਜਾਬ ਦੇ ਮਸਲਿਆਂ ਦੇ ਹੱਲ ਹੋਣਗੇ।
ਇਹ ਜਿੱਤ ਰੰਧਾਵਾ ਸਾਹਿਬ ਦੀ ਜਿਹੜੀ ਹੋਈ ਹੈ, ਇਹ ਇੱਕ ਸੈਕੂਲਰ ਜਿੱਤ ਹੋਈ ਹੈ। ਇਹ ਉਹ ਜਿੱਤ ਆ ਜਿਹੜੀ ਲੋਕ ਚਾਹੁੰਦੇ ਨੇ ਕਿ ਸਾਰਾ ਦੇਸ਼, ਸਾਰੇ ਵਰਗ, ਸਾਰਾ ਧਰਮ ਜਿਹੜੇ ਨੇ, ਉਹ ਇੱਕ ਸਾਰ, ਇੱਕ ਗਾਨੀ ਦੇ ਵਿੱਚ, ਇੱਕ ਮਾਲਾ ਦੇ ਵਿੱਚ ਪਰੋ ਕੇ ਰਹਿਣ। ਜਿਹੜਾ ਮੋਦੀ ਸਾਹਿਬ ਨੇ ਧਰਮ ਦੇ ਨਾਂ ਤੇ ਵੱਖਵਾਦ ਫੈਲਾਇਆ ਹੋਇਆ ਦੇਸ਼ ਦੇ ਵਿੱਚ, ਉਸ ਦੇ ਖਿਲਾਫ ਇਹ ਜਿੱਤ ਆ ਔਰ ਬਹੁਤ ਵੱਡੀ ਜਿੱਤ ਹੈ। ਪਿਛਲੀ ਵਾਰੀ ਸੰਨੀ ਦਿਓਲ ਇੱਥੋਂ ਜਿੱਤ ਕੇ ਲੈ ਗਏ, ਲੋਕ ਉਸ ਚੀਜ਼ ਦਾ ਜਿਹੜਾ ਅੱਜ ਤੱਕ ਦੁੱਖ ਮਹਿਸੂਸ ਕਰ ਰਹੇ ਸੀਗੇ, ਉਸ ਨੂੰ ਪੂਰਾ ਕਰਨ ਵਾਸਤੇ ਅੱਜ ਉਹਨਾਂ ਨੇ ਹਰੇਕ ਵਰਗ ਦੇ ਲੋਕਾਂ ਨੇ, ਹਰੇਕ ਧਰਮ ਦੇ ਲੋਕਾਂ ਨੇ, ਹਰੇਕ ਜਾਤ ਦੇ ਲੋਕਾਂ ਨੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਵੋਟ ਪਾ ਕੇ ਕਾਮਯਾਬ ਕੀਤਾ ਹੈ। ਇਹ ਕਾਮਯਾਬੀ ਸਾਡੀ ਸਾਰਿਆਂ ਦੀ ਕਾਮਯਾਬੀ ਹੈ, ਸਾਡੇ ਗੁਰਦਾਸਪੁਰ ਹਲਕੇ ਦੀ ਕਾਮਯਾਬੀ ਹੈ, ਹਰ ਇੱਕ ਵਰਗ ਦੀ ਕਾਮਯਾਬੀ ਹੈ, ਹਰ ਇੱਕ ਧਰਮ ਦੀ ਕਾਮਯਾਬੀ ਹੈ। ਔਰ ਆਸ ਕਰਦੇ ਹਾਂ ਕਿ ਰੰਧਾਵਾ ਸਾਹਿਬ ਦੀ ਬਦੌਲਤ ਜਿਹੜਾ ਆ, ਹੁਣ ਅਸੀਂ ਆਪਣਾ ਗੁਰਦਾਸਪੁਰ ਜਿਹੜਾ ਹੈ, ਇਹ ਵਧੀਆ ਤਰੀਕੇ ਨਾਲ ਹੋਰ ਵੀ ਡਿਵੈਲਪਮੈਂਟ ਕਰਾਂਗੇ। ਔਰ ਕਿਉਂਕਿ ਰਾਹੁਲ ਗਾਂਧੀ ਜੀ ਵੀ ਜਲਦੀ ਹੀ ਸਰਕਾਰ ਉੱਤੇ ਬਣਾ ਰਹੇ ਨੇ, ਕਿਉਂਕਿ ਗੱਠਜੋੜ ਹੈਗਾ ਆ, ਗੱਠਜੋੜ ਦੇ ਲੋਕ ਜਿਹੜੇ ਚਾਹੁੰਦੇ ਨੇ ਕਿ ਰਾਹੁਲ ਗਾਂਧੀ ਜੀ ਪ੍ਰਧਾਨ ਮੰਤਰੀ ਆਉਣ। ਬਹੁਤ ਵੱਡਾ ਦੇਸ਼ ਵਾਸੀਆਂ ਨੇ ਮਾਣ ਬਖਸ਼ਿਆ ਹੈ ਔਰ ਰਾਹੁਲ ਗਾਂਧੀ ਜੀ ਪ੍ਰਧਾਨ ਮੰਤਰੀ ਬਣਨਗੇ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਦੀ ਟੀਮ ਦੇ ਵਿੱਚ ਉਹ ਵੱਡੇ ਲੀਡਰ ਉੱਭਰ ਕੇ ਸਾਹਮਣੇ ਆਉਣਗੇ ਔਰ ਸਾਡੇ ਗੁਰਦਾਸਪੁਰ ਦਾ ਵੱਡਾ ਮਾਣ ਹੋਊਗਾ ਔਰ ਵੱਡੀ ਡਿਵੈਲਪਮੈਂਟ ਵੇਖਣ ਨੂੰ ਮਿਲੂਗੀ।
ਹਾਂਜੀ, ਅੱਜ ਗੁਰਦਾਸਪੁਰ ਹਲਕੇ ਤੋਂ ਕਾਂਗਰਸ ਦੇ ਉਮੀਦਵਾਰ ਰੰਧਾਵਾ ਸਾਹਿਬ ਜੇਤੂ ਰਹੇ ਨੇ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਪ੍ਰਮਾਤਮਾ ਦਾ ਧੰਨਵਾਦ ਕਰਦਾ ਹਾਂ, ਜਿਨ ਨੀਲੀ ਛੱਤ ਵਾਲੇ ਦਾ, ਜਿਹਨੇ ਉਹਨਾਂ ਤੇ ਮਿਹਰ ਭਰਾ ਹੱਥ ਰੱਖਿਆ, ਤੇ ਨਾਲ ਹੀ ਵੋਟਰ ਸਪੋਰਟਰਾਂ ਦਾ, ਫਤਿਹਗੜ੍ਹ ਚੂੜੀਆਂ ਦੇ ਵਾਸੀਆਂ ਦਾ, ਨਿੱਕੇ ਨਿੱਕੇ ਬੱਚਿਆਂ ਦਾ, ਯੂਥ ਦਾ ਔਰ ਭੈਣਾਂ ਦਾ ਔਰ ਭਰਾਵਾਂ ਦਾ ਔਰ ਬਜ਼ੁਰਗਾਂ ਦਾ, ਜਿਨ੍ਹਾਂ ਨੇ ਇੱਕ ਇੱਕ ਆਪਣੀ ਕੀਮਤੀ ਵੋਟ ਪਾ ਕੇ ਕਾਂਗਰਸ ਪਾਰਟੀ ਨੂੰ ਕਾਮਯਾਬ ਕੀਤਾ ਤੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਨੂੰ ਡਿਸਟ੍ਰਿਕਟ ਗੁਰਦਾਸਪੁਰ ਤੋਂ ਕਾਮਯਾਬ ਕੀਤਾ। ਤੇ ਨਾਲ ਹੀ ਹਲਕਾ ਫਤਿਹਗੜ੍ਹ ਚੂੜੀਆਂ ਦੇ ਸਾਡੇ ਸਰਦਾਰ ਸੁਖਜਿੰਦਰ ਸਿੰਘ ਤ੍ਰਿਪਤ ਬਾਜਵਾ ਸਾਹਿਬ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਥੇ ਮਿਹਨਤ ਸਦਕਾ ਵੱਡੀ ਲੀਡ ਨਾਲ ਇੱਥੋਂ ਫਤਿਹਗੜ੍ਹ ਚੂੜੀਆਂ ਤੋਂ ਜਿਤਾ ਕੇ ਰੰਧਾਵਾ ਸਾਹਿਬ ਨੂੰ ਭੇਜਿਆ।